ਵਾਹਿਗੁਰੂ ਵਾਹਿਗੁਰੂ ਜੀ। ਦੋਸਤੋ, ਕੱਲ੍ਹ ਫੇਰ ਰਮਦਾਸ ਵਾਲੀ ਚੱਕੀ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਤੇ ਬਾਬੇ ਦੀ ਕਿਰਪਾ ਨਾਲ ਭਲਵਾਨ ਬਿਲਕੁਲ ਠੀਕ ਠਾਕ ਹੈ। ਬਾਬਾ ਇਦਾਂ ਹੀ ਕਿਰਪਾ ਬਣਾਈ ਰੱਖੇ ਪਲੇਅਰਾਂ ਤੇ। ਪਿਛਲੇ ਦਿਨੀਂ ਮੱਖਣ ਮੱਖੀ ਦੀ ਗੱਡੀ ਦਾ ਐਕਸੀਡੈਂਟ ਹੋਇਆ ਸੀ ਤੇ ਕੱਲ੍ਹ ਆਹ ਘਟਨਾ ਵਾਪਰ ਗਈ, ਬਹੁਤ ਹੀ ਮੰਦਭਾਗੀ ਘਟਨਾ ਹੋਈ ਤੇ ਵੀਰ ਦੀ ਸਾਰੀ ਗੱਡੀ ਡੈਮੇਜ ਹੋ ਗਈ। ਇਸੇ ਲਈ ਰੁਪਿੰਦਰ ਜਲਾਲ ਵੀਰ ਵੀ ਕਹਿੰਦਾ ਹੈ ਕਿ ਟਾਈਮ ਨਾਲ ਆਇਆ ਕਰੋ ਤੇ ਟਾਈਮ ਨਾਲ ਖੇਡ ਕੇ ਘਰੇ ਜਾਇਆ ਕਰੋ। ਜਿੰਨੇ ਮੇਰੇ ਸਾਰੇ ਵੀਰ ਕਬੱਡੀ ਨੂੰ ਪਿਆਰ ਕਰਨ ਵਾਲੇ ਆ, ਸਾਰੇ ਅਰਦਾਸ ਕਰਿਆ ਕਰੋ ਕਿ ਪਲੇਅਰ ਠੀਕ ਠਾਕ ਘਰੇ ਜਾਇਆ ਕਰਨ, ਜਿੱਦਾਂ ਆਉਂਦੇ ਆ ਤੇ ਉਸੇ ਤਰ੍ਹਾਂ ਹੀ ਜਾਇਆ ਕਰਨ। ਬਾਕੀ ਚੱਕੀ ਰਮਦਾਸ ਵੀਰ ਬਿਲਕੁਲ ਠੀਕ ਹੈ, ਵਾਹਿਗੁਰੂ ਨੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਵੀਰ ਨੂੰ ਬਚਾ ਲਿਆ ਹੈ। ਬਾਬਾ ਇਦਾਂ ਹੀ ਸਾਰੇ ਪਲੇਅਰਾਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਰੱਖੇ। ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।